ਹਾਂਜੀ, ਬਿਲਕੁਲ ਠੀਕ ਤੁਸੀਂ ਪੜ੍ਹਿਆ ਕਿ ਅੱਜ ਅਸੀਂ ਬਣਾਵਾਂਗੇ ਪੁੱਠਾ ਹਲਵਾ। ਸੋ ਉਹਦੇ ਵਾਸਤੇ ਮੈਜ਼ਰਮੈਂਟ ਜਿਹੜਾ ਹੈ ਬਿਲਕੁਲ ਕਰੈਕਟ ਚਾਹੀਦਾ ਹੈ। 1 ਕੱਪ ਲਿਆ ਹੈ ਮੈਂ ਸੂਜੀ ਦਾ, 2 ਕੱਪ ਲਏ ਨੇ ਦੁੱਧ ਦੇ ਤੇ ਇੱਕ ਹੀ ਖੰਡ ਦਾ ਤੇ ਇੱਕ ਹੀ ਘਿਓ ਦਾ। ਹੁਣ ਪਹਿਲਾਂ ਅਸੀਂ ਇੱਕ ਬਾਉਲ ਦੇ ਵਿੱਚ ਸੂਜੀ ਪਾ ਕੇ ਤੇ ਦੋਨੋਂ ਕੱਪ ਦੁੱਧ ਦੇ ਪਾ ਕੇ ਤੇ ਉਹਨਾਂ ਨੂੰ ਮਿਕਸ ਕਰਕੇ ਥੋੜ੍ਹੀ ਦੇਰ ਰੱਖ ਦੇਵਾਂਗੇ। ਉਨੀ ਦੇਰ ਤੱਕ ਅਸੀਂ ਜਿਹੜੇ ਡਰਾਈ ਫਰੂਟਸ ਲਏ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਘਿਓ ਪਾ ਕੇ ਰੋਸਟ ਕਰ ਲਵਾਂਗੇ ਤੇ ਫਿਰ ਜਿਹੜਾ ਬਾਕੀ ਘਿਓ ਅਸੀਂ ਰੱਖਿਆ ਹੋਏਗਾ, ਉਹਨੂੰ ਪੈਨ ਦੇ ਵਿੱਚ ਪਾ ਕੇ ਤੇ ਉਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਚੀਨੀ। ਜਦੋਂ ਚੀਨੀ ਚੰਗੀ ਤਰ੍ਹਾਂ ਕੈਰਮਲਾਈਜ਼ ਹੋ ਜਾਏਗੀ, ਘੁਲ ਜਾਏਗੀ, ਫਿਰ ਉਹਦੇ ਵਿੱਚ ਜਿਹੜੇ ਅਸੀਂ ਦੁੱਧ ਦੇ ਵਿੱਚ ਸੂਜੀ ਪਾ ਕੇ ਰੱਖੀ ਸੀ, ਉਹਨੂੰ ਮਿਕਸ ਕਰ ਦੇਵਾਂਗੇ। ਚੰਗੀ ਤਰ੍ਹਾਂ ਮਿਕਸ ਕਰਨਾ ਹੈ, ਲਮਜ਼ ਨਹੀਂ ਰਹਿਣੇ ਚਾਹੀਦੇ। ਤੁਸੀਂ ਚਾਹੋ ਤੇ ਇਸ ਤਰ੍ਹਾਂ ਤੁਸੀਂ ਹੈਂਡ ਬੀਟਰ ਦੇ ਨਾਲ ਵੀ ਉਹਨੂੰ ਮਿਕਸ ਕਰ ਸਕਦੇ ਹੋ। ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਜਦੋਂ ਇਹਦੇ ਵਿੱਚ ਲੰਬਸ ਜਿਹੜੇ ਆ ਉਹ ਸਾਰੇ ਰਿਮੂਵ ਹੋ ਜਾਣਗੇ, ਫਿਰ ਤੁਸੀਂ ਸਾਰੇ ਡਰਾਈ ਫਰੂਟ ਜਿਹੜੇ ਉਹ ਐਡ ਕਰਕੇ, ਮੈਂ ਵਿੱਚ ਚੈਰੀ ਵੀ ਐਡ ਕੀਤੀ ਹੈ ਤੇ ਹੁਣ ਆਲਮੋਸਟ ਸਾਡਾ ਜਿਹੜਾ ਵਾ ਪੁੱਠਾ ਹਲਵਾ ਜਿਹੜਾ ਹੈ ਉਹ ਬਣ ਕੇ ਬਿਲਕੁਲ ਰੈਡੀ ਆ। ਤੇ ਇਹਦਾ ਵਾਕਈ ਸਵਾਦ ਜਿਹੜਾ ਹੈ ਉਹ ਦੂਸਰੇ ਹਲਵੇ ਤੋਂ ਬਿਲਕੁਲ ਅਲੱਗ ਆ। ਤੇ ਤੁਸੀਂ ਵੀ ਆਪਣੇ ਘਰ ਬਣਾਓ, ਇੰਜੋਏ ਕਰੋ ਇਹ ਅਲੱਗ ਜਿਹੀ।